ਜਿਹੜਾ ਅੱਜ ਨਾਕਾ ਲਗਾਇਆ, ਉਸ ਕਿਸ ਸੰਬੰਧ 'ਚ ਹੈਗਾ?
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਜ਼ੇਰੇ ਨਿਗਰਾਨੀ ਸਾਡੇ ਮਾਨਯੋਗ ਡੀਐਸਪੀ ਜਗਦੀਸ਼ ਰਾਜ ਖੱਤਰੀ ਜੀ ਤਹਿਤ ਇੱਕ ਸਪੈਸ਼ਲ ਅੱਜ ਹਾਈਟੈਕ ਨਾਕਾ ਸਵੇਰ 6 ਵਜੇ ਤੋਂ ਲੈ ਕੇ 9 ਵਜੇ ਤੱਕ ਇੱਥੇ ਅਸੀਂ ਟੀ ਪੁਆਇੰਟ ਹਾਜੀਪੁਰ ਲਗਵਾਇਆ ਸੀ। ਇਸ ਹਾਈਟੈਕ ਨਾਕੇ ਦੌਰਾਨ ਜੋ ਅਸੀਂ ਸਪੈਸ਼ਲ ਸਸਪੈਕਟਡ ਜਿਹੜੇ ਵਹੀਕਲ ਨੇ ਤੇ ਜਾਂ ਆਪਣੇ ਸਸਪੈਕਟਡ ਪਰਸਨ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਤੇ ਇਸ ਚੈਕਿੰਗ ਦੌਰਾਨ ਜੇਕਰ ਕੋਈ ਜਿਹੜੇ ਸ਼ੱਕੀ ਵਿਅਕਤੀ ਹੈਗੇ ਆ, ਉਹਨਾਂ ਨੂੰ ਪ੍ਰੋਪਰ ਅਸੀਂ ਆਪਣੇ ਜੋ ਟੈਕਨੀਕਲ ਸਿਸਟਮ ਪੈਸ ਐਪ ਵਗੈਰਾ ਨਾਲ ਵੀ ਚੈੱਕ ਕੀਤੇ ਹੈਗੇ ਤੇ ਬੜੀ ਡੂੰਘਾਈ ਨਾਲ ਚੈਕਿੰਗ ਕੀਤੀ ਗਈ ਹੈਗੀ। ਤੇ ਬਾਕੀ ਜਿਹੜੇ ਕੁਛ ਕੁ ਜਿਹੜੇ ਟ੍ਰੈਫਿਕ ਦੇ ਜਿਹੜੇ ਪਾਲਣਾ ਨਹੀਂ ਕਰਦੇ ਨਿਯਮਾਂ ਦੀ, ਉਹਨਾਂ ਦੇ ਅਸੀਂ ਚਲਾਨ ਇਸ਼ੂ ਕੀਤੇ ਹੈਗੇ।
ਸਰ, ਕੱਲ ਕੋਈ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਜਿਨ੍ਹਾਂ ਨੇ ਪਟਾਕਿਆਂ ਦੀਆਂ ਆਪਣਾ ਲਗਾਈਆਂ ਹੋਈਆਂ, ਉਹਦੇ ਬਾਰੇ ਕੀ ਕਰ ਰਹੇ?
ਦੇਖੋ, ਪੁਲਿਸ ਬੜੀ ਮੁਸਤੈਦੀ ਨਾਲ ਇਹ ਕੰਮ ਹੁਣ ਕਰ ਰਹੀ ਹੈ। ਜਿਹੜੇ ਇਹ ਮਾੜੇ ਸ਼ਰਾਰਤੀ ਅਨਸਰ ਹੈਗੇ, ਖਾਸ ਕਰਕੇ ਜਿਹੜੇ ਬੁਲਟ ਮੋਟਰਸਾਈਕਲ ਤੇ ਜਿਹੜੇ ਪਟਾਕੇ ਵਜਾਉਣ ਵਾਲੇ ਜਾਂ ਹੋਰ ਹੁੱਲੜਬਾਜ਼ੀ ਹੈਗੇ, ਉਹਨਾਂ ਦੇ ਅਸੀਂ ਚਲਾਨ ਤੇ ਉਹਨਾਂ ਦੇ ਮੋਟਰਸਾਈਕਲ ਬਾਉਂਡ ਵਗੈਰਾ ਕਰ ਰਹੇ ਹਾਂ।